ਆਪਾਂ ਪਹੁੰਚ ਰਹੇ ਹਾਂ ਲੱਖੇ ਮਾਣੂ ਦੇ ਲੋਕੋਬਦਨੀ ਕਿਉਂਕਿ ਪਸੰਦੀਆਂ ਦੇ ਨੇ ਅੱਜ ਸਾਡੀ ਜਾਗੋ ਆ ਰਾਏ ਗੁਰ ਤੋਂ ਬਾਈ ਉਹਦੀ ਸੱਜ ਰਹਿ ਗਿਆ ਨੇ ਸਿੱਧੂ ਬਾਈ ਉਹਦੀ ਸਾਰੇ ਸਾਡੇ ਤੇ ਨਾਨਕੇ ਆਉਣ ਲਈ ਰੈਡੀ ਨੇ ਤੇ ਆਪਾਂ ਜਿੰਨੀ ਵੀ ਪਾਰਟੀ ਆ ਸਾਰੀ ਸੜਕ ਤੇ ਰੈਡੀ ਖੜੀਆ ਗੱਡੀ ਆਪਣੀ ਖੜੀਆ ਰੈਡੀ ਤੇ ਪਹੁੰਚੇ ਹਾਂ ਤੇ ਜਲਦੀ ਹੀ ਆਪਾਂ ਸਾਢੀ ਕੱਢ ਕੇ ਹੁਣ ਜੀ ਆਇਆਂ ਕਰਾਂਗੇ ਨਾਨਕਿਆਂ ਦਾ ਤੇ ਜਿਹੜਾ ਸਾਰਾ ਗਰੁੱਪ ਆ ਬਿਲਕੁਲ ਰੈਡੀ ਆ ਸਾਜ ਕੱਢ ਕੇ ਆਪਾਂ ਹੋਈਏ ਹੁਣ ਫਿਰ ਨਾਨਕਿਆਂ ਦੇ ਡਾਲੇ ਕਿਉਂਕਿ ਸ਼ਾਮ ਦਾ ਟਾਈਮ ਆ ਫਿਰ ਆਪਾਂ ਨੇ ਲਾਉਣੀਆਂ ਨੇ ਰਾਉਣ ਦਾ ਸਾਰੇ ਗਰੁੱਪ ਨੇ ਤੇ ਸਾਰੇ ਜਨਨ ਮੈਂ ਬੇਨਤੀ ਗਰੁੱਪਾਂ ਦੇ ਪਹਿਲੇ ਜਿੰਨੇ ਵੀ ਲੋਕ ਚੈਨਲ ਦੇਖਦੇ ਨੇ ਵੀ ਇਕਬਾਲ ਵਾਲੀ ਫੇਸਬੁੱਕ ਤੇ ਮੈਨੂੰ ਇਕਬਾਲ ਮੁਹੰਮਦ ਦੇ ਨਾਮ ਤੇ ਕੱਢ ਸਕਦੇ ਹੋ YouTube ਤੋਂ ਵੀ ਇਕਬਾਲ ਮੁਹੰਮਦ ਦੇ ਨਾਮ ਤੇ ਕੱਢ ਸਕਦੇ ਹੋ ਤੇ ਜਿਹੜੀ ਇੰਸਟਾਗ੍ਰam ਆ ਗਿੱਧਾ ਪੰਗੜਾ ਅਕੈਡਮੀ ਦੇ ਨਾਮ ਤੇ ਕੱਢ ਸਕਦੇ ਹੋ ਸੋ ਸਾਰਿਆਂ ਨੇ ਹਰ ਖੁਸ਼ੀ ਦੇ ਸਮੇਂ ਯਾਦ ਰੱਖਿਓ ਕਿਉਂਕਿ ਪੰਜਾਬ ਦਾ ਵਦੇਸ਼ਾਂ ਵਿਦੇਸ਼ਾਂ ਦੇ ਵਿੱਚ ਵੀ ਜਿਹੜਾ ਇਹ ਗਰੁੱਪ ਆ ਕਨਾ ਆਪਣੇ ਮਤਲਬ ਇਹ ਕਿਤੇ ਜੋਹਰ ਦਿਖਾ ਚੁੱਕਿਆ ਕੋਸ ਤੁਹਾਨੂੰ ਹੁਣ ਥੋੜੇ ਚਿਰ ਬਾਅਦ ਚ ਫਿਰ ਮੈਂ ਆਪਣੇ ਖੁਦ ਦੇ ਜੋਹਰ ਜਿਹੜੇ ਨੇ ਸਾਡੇ ਆਪਣੇ ਸਾਰੇ ਗਰੁੱਪ ਦੇ ਦਿਖਾਵਾਂਗੇ ਸੋ ਸਾਰਾ ਗਰੁੱਪ ਜਾਨੀ ਬਾਈਓਨੀ ਤੇ ਬਾਕੀ ਦੇ ਜਿਹੜੇ ਸਾਰੇ ਨਾਲ ਮੁੰਡੇ ਨੇ ਸਾਰੇ ਰੈਡੀ ਨੇ ਤੇ ਤੋਂ ਬਾਅਦ ਆਪਾਂ ਸੱਜ ਕੱਢਦੇ ਹਾਂ ਕੁੰਨੀਆਂ ਫਿਰ ਰੈਡੀ ਤੋਂ ਦਿਖਾਉਨੇ ਆ ਤੋਂ ਬਾਅਦ ਢੋਲ ਦੇ ਪਾਉਂਦੀ ਤਮਾਲ ਲੈ ਵੀ ਦੋਸਤੋ ਤੇ ਗੱਡੀ ਦੇ ਵਿੱਚ ਉਤਰ ਚੁੱਕੇ ਨੇ ਜਾਨੀਓਨੀ ਬਾਈ ਤੇ ਸਾਡਾ ਸਾਰਾ ਗਰੁੱਪ ਰੈਡੀ ਆ ਤੇ ਆ ਸਾਡੀ ਰਾਣੀ ਖੜੀ ਆ ਪੀਪੀ 55 ਵੀ 1179 ਕਿਉਂਕਿ ਬਾਈ ਇਹਦੇ ਆਸਰੇ ਆਪਾਂ ਕਿੱਡੀ ਦੂਰ ਤੱਕ ਅੱਜ ਲੱਖਾਂ ਮਾਣੂ ਕੇ ਆ ਚੌਕ 'ਚ ਖੜਿਆ ਆ ਬਾਈ ਆਪਾਂ ਤੇ ਰੈਡੀ ਆ ਮੈਨੂੰ ਲੱਗਦਾ ਵੀ ਬਾਈ ਫੋਨ ਆ ਗਿਆ ਤੇ ਆਪਾਂ ਇਸ ਤੋਂ ਬਾਅਦ ਹੁਣ ਰੈਡੀ ਹੁੰਨੇ ਆ ਤੇ ਲਾਉਣੇ ਆ ਪਰੌਣਕ ਹਨਾ